ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਪ ਜੀ ਦੇ ਨਾਲ ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਇਤ ਨਾਮ ਕੇ ਜਹਾਜ਼, ਉਹਨਾਂ ਦੇ ਜੋ ਬਾਣੀ ਦਾ ਸਿਰਲੇਖ ਗਾਥਾ ਹੈ, ਉਸ ਦਾ ਜੋ ਚੌਦ੍ਹਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖ ਕੇ ਬਖਸ਼ਿਸ਼ ਕਰਕੇ ਆਪ ਹੀ ਕਰਵਾ ਲੈਣ। ਹੁਣ ਜੋ ਗਾਥਾ ਗੁਰਬਾਣੀ ਦਾ ਚੌਦ੍ਹਵਾਂ ਸ਼ਲੋਕ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅਪਜਸੰ ਮਿਟੰਤ ਸਤ ਪੁੱਤਰੈ, ਸਿਮਰਤਬੈ ਹਿਰਦੇ ਗੁਰ ਮੰਤਰਣੈ। ਪ੍ਰੀਤਮ ਭਗਵਾਨ ਅਚੁੱਤ, ਨਾਨਕ ਸੰਸਾਰ ਸਾਗਰ ਤਾਰਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗਾਥਾ ਦੇ ਚੌਦ੍ਹਵੇਂ ਸ਼ਲੋਕ ਰਾਹੀਂ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ, ਸਿੱਖਿਆ ਦੇ ਰਹੇ ਨੇ। ਸਤ ਹੁੰਦਾ ਪਰਮਾਤਮਾ, ਪੁੱਤਰੇ ਉਹਦੇ ਪੁੱਤਰ, ਉਹ ਕੌਣ ਨੇ? ਸੰਤ, ਗੁਰਮੁਖ ਸਾਧ। ਕਿਉਂ ਅਕਾਲ ਪੁਰਖ ਪਰਮਾਤਮਾ ਪੁੱਤਰ ਪੌਤਰ ਮੁਕੰਦ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਆਂਹਦੇ ਨੇ ਵੀ ਉਹ ਅਕਾਲ ਤਾਤ ਮਾਤ ਨਾ ਜਾਤ ਜਾ ਕਰ ਪੁੱਤਰ ਪੌਤਰ ਮੁਕੰਦ। ਉਹ ਅਕਾਲ ਪੁਰਖ ਪਰਮਾਤਮਾ ਦੀ ਨਾ ਕੋਈ ਜਾਤ ਹੈ, ਨਾ ਪਾਤ ਹੈ, ਨਾ ਕੋਈ ਉਹਦਾ ਪੁੱਤਰ ਹੈ, ਨਾ ਪੋਤਰਾ, ਉਹਨਾਂ ਸਾਰਿਆਂ ਤੋਂ ਉਹ ਜਿਹੜੇ ਨਿਰਲੇਪ ਨੇ, ਵਾ ਮੁਕਤ ਨੇ। ਸੋ ਇੱਥੇ ਪਾਤਸ਼ਾਹ ਕਹਿੰਦੇ ਵੀ ਉਸ ਪਰਮਾਤਮਾ ਦਾ ਇਹ ਸੰਤ ਜਿਹੜੇ ਨੇ ਉਹਨੂੰ ਪੁੱਤਰਾਂ ਵਾਲਾ ਬਣਾ ਦਿੰਦੇ ਨੇ। ਕਿਉਂ? ਉਹਦੇ ਪੁੱਤਰ ਨੇ, ਉਹ ਸੰਤਾਂ ਨਾਲ ਪਿਆਰ ਕਰਦਾ ਹੈ। ਤੇ ਇਹ ਜਿਹੜੇ ਸੰਤ ਨੇ, ਜਿਨ੍ਹਾਂ ਦਾ ਕੋਈ ਸਤਿਕਾਰ ਮਾਣ ਨਹੀਂ ਸਮਾਜ ਵਿੱਚ, ਉਹਨਾਂ ਨੂੰ ਨੀਚੀ ਜਾਤ ਦੇ ਨੇ, ਉਹਨਾਂ ਨੂੰ ਨੀਵੀਂ ਜਾਤ ਦੇ ਕਹਿੰਦੇ ਨੇ, ਕਿਸੇ ਨੂੰ ਚਮਾਰ ਕਹਿੰਦੇ ਨੇ, ਕਿਸੇ ਨੂੰ ਛੀਂਬਾ ਕਹਿੰਦੇ ਨੇ, ਕਿਸੇ ਨੂੰ ਨਾਈ ਕਹਿੰਦੇ ਨੇ। ਭਾਵ ਉਹਨਾਂ ਦਾ ਸਤਿਕਾਰ ਮਾਣ ਨਹੀਂ। ਉਹਨਾਂ ਇਹਨਾਂ ਲੋਕਾਂ ਬ੍ਰਾਹਮਣਾਂ ਦੀ, ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਸਮਝਦੇ ਸਨ, ਉਹਨਾਂ ਦੀ ਕੇਵਲ ਸੇਵਾ ਹੀ ਕਰਦੇ ਸਨ ਵਿਚਾਰੇ। ਪਰ ਜਦੋਂ ਪਰਮਾਤਮਾ ਦਾ ਨਾਮ ਜਪਿਆ, ਅਪਜਸੰ ਮਿਟੰਤ, ਉਹਨਾਂ ਦਾ ਜੋ ਸਤਿਕਾਰ ਮਾਣ ਨਹੀਂ ਸੀ ਹੁੰਦਾ, ਬੇਇੱਜ਼ਤੀ ਹੁੰਦੀ ਸੀ, ਉਹਨਾਂ ਨੂੰ ਸਤਿਕਾਰ ਮਿਲਣ ਲੱਗ ਗਿਆ, ਉਹਨਾਂ ਦੇ ਪੁੱਤਰਾਂ ਨੂੰ, ਸੰਤਾਂ ਨੂੰ। ਉਹ ਕਿਵੇਂ? ਸਿਮਰਿਤ ਵੇ ਹਿਰਦੇ ਗੁਰ ਮੰਤਰਣੇ, ਗੁਰੂ ਦਾ ਮੰਤਰ ਭਾਵ ਉਹਨਾਂ ਦੇ ਸ਼ਬਦ, ਉਹਨਾਂ ਦੇ ਬਚਨ, ਉਹਨਾਂ ਨੂੰ ਦ੍ਰਿੜ ਕਰਨ ਨਾਲ, ਉਹਨਾਂ ਨੂੰ ਸਿਮਰਨ ਕਰਨ ਦੇ ਨਾਲ ਉਹਨਾਂ ਦਾ ਐਡਾ ਜੀਵਨ ਉੱਚਾ ਹੋ ਗਿਆ ਕਿ ਉਹਨਾਂ ਨੂੰ ਸਤਿਕਾਰ ਤੇ ਮਾਣ ਮਿਲਣ ਲੱਗ ਗਿਆ।
ਜਿਵੇਂ ਪੰਜਵੇਂ ਪਾਤਸ਼ਾਹ ਜੀ ਨੇ ਵੀ ਆਸਾ ਰਾਗ ਸਾਨੂੰ ਸਮਝਾਇਆ ਹੈ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ। ਭਗਤ ਨਾਮਦੇਵ ਦਾ ਜਦੋਂ ਪਰਮਾਤਮਾ ਨਾਲ ਹਰ ਵੇਲੇ ਪਰਮਾਤਮਾ ਦੇ ਨਾਮ ਵਿੱਚ ਮਨ ਲੀਨ ਹੋ ਗਿਆ, ਭਾਵ ਸਮਾਧੀ ਲੀਨ ਹੋ ਗਿਆ, ਉਹਦੇ ਨਾਲ ਮਿਲ ਗਿਆ। ਆੜ ਦਾਮ ਕੋ ਛੀਪਰੋ ਹੋਇਓ ਲਖੀਣਾ। ਜਿਹੜਾ ਅੱਧੀ ਕੌਡੀ ਦਾ ਵੀ ਨਾਮਦੇਵ ਭਗਤ ਸੀਗਾ, ਜਿਹਨੂੰ ਅਸ਼ੀਂਬਾ ਕਹਿੰਦੇ ਸੀ, ਉਹ ਲੱਖਾਂ ਦਾ ਹੋ ਗਿਆ। ਭਾਵ ਘਰ ਘਰ ਉਹਨਾਂ ਦਾ ਸਤਿਕਾਰ ਤੇ ਮਾਣ, ਲੋਕ ਉਹਨਾਂ ਨੂੰ ਪ੍ਰਣਾਮ ਕਰਦੇ। ਬੁਣਨਾ ਤਣਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਨੀਆ ਗਹੀਰਾ। ਤੇ ਜਿਹੜੇ ਭਗਤ ਕਬੀਰ ਜੀ ਜਿਹੜੇ ਜਾਤ ਦੇ ਜੁਲਾਹੇ ਸਨ, ਉਹ ਆਪਣਾ ਜਿਹੜਾ ਖੱਡੀਆਂ ਦਾ ਕੰਮ, ਤਾਣਾ ਬਾਣਾ ਬੁਣਨ ਦਾ ਕੰਮ ਕਰਦੇ ਸਨ, ਉਹ ਤਿਆਗ ਕੇ ਜਦੋਂ ਪਰਮਾਤਮਾ ਦੇ ਸਿਮਰਨ ਵਿੱਚ ਲੱਗ ਗਏ, ਪਰਮਾਤਮਾ ਨਾਲ ਪ੍ਰੀਤ ਬਣ ਗਈ, ਉਹ ਛੋਟੀ ਜਾਤ ਦਾ ਜੁਲਾਹਰਾ ਜਿਹੜਾ ਸੀ ਉਹ ਗਹਿਣ ਗਹੀਰਾ, ਭਾਵ ਸਤਿਕਾਰ ਤੇ ਮਾਣ ਉਹਨਾਂ ਨੂੰ ਮਿਲ ਗਿਆ, ਜੱਗ ਵਿੱਚ ਪ੍ਰਸਿੱਧ ਹੋ ਗਿਆ। ਰਵਿਦਾਸ ਢੁਅੰਤਾ ਢੋਰ ਨੀਤ ਨਿਤ ਤਿਆਗੇ ਮਾਇਆ। ਰਵਿਦਾਸ ਢੁਅੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਭਗਤ ਰਵਿਦਾਸ ਜੀ ਜਿਹੜੇ ਮੁਰਦੇ ਮਰੇ ਪਸ਼ੂਆਂ ਨੂੰ ਢੋਂਦੇ ਸਨ ਰੋਜ਼, ਉਹਨਾਂ ਨੇ ਜਦੋਂ ਸੰਸਾਰ ਨੂੰ ਤਿਆਗਿਆ, ਭਾਵ ਸੰਸਾਰ ਤੋਂ ਨਿਰਲੇਪ ਹੋ ਗਏ, ਸੰਸਾਰ ਦਾ ਲੋਭ ਮੋਹ ਤਿਆਗ ਦਿੱਤਾ ਤੇ ਸਾਧ ਸੰਗਤ ਵਿੱਚ ਨਾਮ ਜਪਣ ਕਰਕੇ ਉਹਨਾਂ ਨੇ ਪਰਮਾਤਮਾ ਦਾ ਦਰਸ਼ਨ ਪਾ ਲਿਆ। ਸੈਣ ਨਾਈ ਬਤਕਾਰੀਆਂ ਉਹ ਘਰ ਘਰ ਸੁਣਿਆ। ਪਾਤਸ਼ਾਹ ਕਹਿੰਦੇ ਸੈਣ ਨਾਈ ਜਿਹੜਾ ਨਾ ਜਾਤ ਦਾ ਨਾਈ ਸੀ, ਲੋਕਾਂ ਦੇ ਘਰ ਜਾ ਕੇ ਬੁੱਤੀਆਂ ਕਰਦਾ ਸੀ, ਲੋਕਾਂ ਦੀ ਸੇਵਾ ਕਰਦਾ ਸੀ, ਉਹ ਘਰ ਘਰ ਵਿੱਚ ਪ੍ਰਸਿੱਧ ਹੋ ਗਿਆ। ਲੋਕ ਉਹਨਾਂ ਦਾ ਨਾਮ ਜਪਦੇ ਨੇ। ਹਿਰਦੇ ਬਸਿਆ ਪਾਰ ਬ੍ਰਹਮ ਭਗਤਾਂ ਮੈਂ ਗਿਣਿਆ। ਜਦੋਂ ਭਗਤੀ ਕਰਕੇ ਪਰਮਾਤਮਾ ਦਾ ਹਿਰਦੇ ਵਿੱਚ ਪ੍ਰਗਟ ਹੋ ਗਿਆ ਤੇ ਭਗਤ ਭਗਤ ਕਹਿ ਕੇ ਲੋਕੀ ਉਹਨਾਂ ਨੂੰ ਜਾਣਨ ਲੱਗੇ, ਪ੍ਰਸਿੱਧ ਹੋ ਗਏ। ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਉਹਨਾਂ ਵੱਲ ਵੇਖ ਕੇ ਜਿਹੜਾ ਧੰਨਾ ਜੱਟ ਸੀ ਉਹਦੇ ਵੀ ਮਨ 'ਚ ਚਾਅ ਆਇਆ। ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਉਹ ਵੀ ਭਗਤੀ ਕਰਨ ਲੱਗਿਆ ਤੇ ਉਹਨਾਂ ਨੂੰ ਪ੍ਰਤੱਖ ਤੌਰ ਤੇ ਪਰਮਾਤਮਾ ਦੇ ਦਰਸ਼ਨ ਹੋਏ। ਭਾਵ ਇਹ ਜਿਹੜੇ ਸੰਤ ਨੇ, ਪੁੱਤਰ ਨੇ ਪਰਮਾਤਮਾ ਦੇ, ਇਹਨਾਂ ਨੂੰ ਜਦੋਂ ਪਰਮਾਤਮਾ ਦਾ ਸਿਮਰਨ ਕਰਦੇ ਨੇ ਭਗਤੀ ਕਰਦੇ ਨੇ ਤੇ ਉਹਨਾਂ ਨੂੰ ਜੋ ਪਹਿਲਾਂ ਸਤਿਕਾਰ ਮਾਣ ਜੋ ਬਣਦਾ ਸੀ ਨਹੀਂ ਸੀ ਮਿਲਦਾ, ਉਹਨਾਂ ਦੇ ਫਿਰ ਸਾਰੇ ਲੋਕ ਸਤਿਕਾਰ ਤੇ ਮਾਣ ਕਰਦੇ ਨੇ। ਭਾਵ ਆਪਣੀਆਂ ਕੁੱਲਾਂ ਦਾ ਜੋ ਪਹਿਲੋਂ ਨਾਂ ਨੀਵਾਂ ਸੀ, ਉਹਨੂੰ ਕੁੱਲਾਂ ਉੱਚੀਆਂ ਕਰ ਦਿੰਦੇ ਨੇ, ਆਪਣੀਆਂ ਕੁੱਲਾਂ ਨੂੰ ਵੀ ਤਾਰ ਲੈਂਦੇ ਨੇ। ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਪ੍ਰੀਤਮ ਭਗਵਾਨ ਅਚੁੱਤ, ਉਹ ਅਕਾਲ ਪੁਰਖ ਪਰਮਾਤਮਾ ਸਾਰਿਆਂ ਨੂੰ ਪਿਆਰ ਕਰਨ ਵਾਲਾ ਹੈ, ਸਾਰਿਆਂ ਦਾ ਮਾਲਕ ਹੈ, ਭਗਵਾਨ ਹੈ, ਅਚੁੱਤ ਹੈ, ਅਬਿਨਾਸੀ ਹੈ, ਭਾਵ ਨਾਸ਼ਵਾਨ ਹੈ। ਨਾਨਕ ਸੰਸਾਰ ਸਾਗਰ ਤਾਰਨੇ, ਜਿਹੜਾ ਉਹਨਾਂ ਦਾ ਭਜਨ ਕਰਦਾ ਹੈ, ਸਿਮਰਨ ਕਰਦਾ ਹੈ, ਉਹ ਭਵ ਸਾਗਰ ਤੋਂ ਉਹਨਾਂ ਨੂੰ ਪਾਰ ਕਰਨ ਦੇ ਯੋਗ ਨੇ, ਸਮਰੱਥ ਨੇ। ਉਹ ਸਾਰਿਆਂ ਦਾ ਪਾਰ ਉਤਾਰਾ ਹੈ, ਭਵ ਸਾਗਰ ਤੋਂ ਕਰ ਦਿੰਦੇ। ਇਹ ਗੁਰੂ ਪਾਤਸ਼ਾਹ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਸਿਮਰਨ ਕਰਦਾ ਹੈ, ਉਹਨਾਂ ਦੀਆਂ ਕੁਲਾਂ ਤਰ ਜਾਂਦੀਆਂ, ਲੋਕ ਉਹਨਾਂ ਨੂੰ ਪ੍ਰਣਾਮ ਕਰਦੇ, ਜਿਹੜੇ ਉਹਨਾਂ ਨੂੰ ਕਦੀ ਕੋਈ ਕੌਡੀ ਦਾ ਨਹੀਂ ਸੀ ਸਮਝਦੇ, ਕੋਈ ਇੱਜ਼ਤ ਮਾਣ ਨਹੀਂ ਸੀ ਦਿੰਦੇ, ਉਹਨਾਂ ਨੂੰ ਫਿਰ ਉਹ ਪੂਜਦੇ ਨੇ, ਮੱਥਾ ਟੇਕਦੇ ਨੇ। ਇਸੇ ਤਰ੍ਹਾਂ ਗੁਰੂ ਗੁਜਰੀ ਰਾਗ ਵਿੱਚ ਪੰਜਵੇਂ ਪਾਤਸ਼ਾਹ ਵਡਿਆਈ ਦੱਸਦੇ ਨੇ ਸੰਤਾਂ ਦੀ, ਜਿਹੜੇ ਉਹਦੀ ਪਰਮਾਤਮਾ ਦੀ ਕੀਰਤੀ ਕਰਦੇ ਨੇ ਤੇ ਉਹਨਾਂ ਨੂੰ ਕਿਵੇਂ ਸਤਿਕਾਰ ਮਾਣ ਮਿਲਦਾ। ਅਪ ਜਸ ਮਿਟੇ ਹੋਵੇ ਜਗ ਕੀਰਤ, ਦਰਗਹਿ ਬੈਸਣ ਪਾਈਏ। ਕਿ ਉਹ ਪਰਮਾਤਮਾ ਦੇ ਦਰ ਵਿੱਚ ਉਹਨਾਂ ਨੂੰ ਘਰ ਥਾਂ ਮਿਲ ਜਾਂਦਾ ਹੈ ਤੇ ਜੱਗ ਵਿੱਚ ਉਹਨਾਂ ਦੀ ਕੀਰਤੀ ਹੁੰਦੀ ਹੈ ਤੇ ਅਪਜਸਨ ਉਹਨਾਂ ਦੀ ਜਿਹੜੀ ਪਹਿਲੋਂ ਬੇਇੱਜ਼ਤੀ ਹੁੰਦੀ ਸੀ ਸੰਸਾਰ 'ਚੋਂ ਸਾਰੀ ਵਡਿਆਈ 'ਚ ਬਦਲ ਜਾਂਦੀ, ਮਾਣ ਸਤਿਕਾਰ 'ਚ ਬਦਲ ਜਾਂਦੀ ਹੈ। ਜਮ ਕੀ ਤਰਾਸ ਨਾਸ ਹੋਏ ਖਿਨ ਮੈਂ, ਇੱਕ ਛਿਨ ਵਿੱਚ ਥੋੜੇ ਸਮੇਂ 'ਚ ਹੀ ਉਹਨਾਂ ਜਮਾਂ ਦਾ ਡਰ ਖਤਮ ਹੋ ਜਾਂਦਾ, ਤਰਾਸ ਹੁੰਦਾ ਡਰ, ਭਾਵ ਉਹ ਜੰਮਣ ਮਰਨ ਦੇ ਚੱਕਰਾਂ 'ਚ ਨਹੀਂ ਪੈਂਦੇ, ਉਹਨਾਂ ਨੂੰ ਲੇਖਾ ਨਹੀਂ ਦੇਣਾ ਪੈਂਦਾ। ਜਮ ਉਹਨਾਂ ਨੂੰ ਸਤਿਕਾਰ ਕਰਦੇ ਨੇ, ਪ੍ਰਣਾਮ ਕਰਦੇ ਨੇ। ਕਿਉਂ? ਉਹਨਾਂ ਨੂੰ ਕੋ ਇਹਨਾਂ ਨਾਮ ਸਿਮਰਨ ਕੀਤਾ ਵੀ ਸਾਰੇ ਪਾਪ ਉਹਨਾਂ ਦੇ ਧੁੱਪ ਜਾਂਦੇ ਨੇ। ਜਿਹੜੇ ਪਾਪੀ ਨੇ ਲੇਖਾ ਤਾਂ ਉਹਨਾਂ ਨੂੰ ਦੇਣਾ ਪੈਂਦਾ ਹੈ, ਤੇ ਜਿਹੜੇ ਹਰ ਵੇਲੇ ਪਰਮਾਤਮਾ ਦਾ ਨਾਮ ਜਪ ਕੇ ਭਗਤ ਤੇ ਸੰਤ ਰੂਪ ਹੋ ਜਾਂਦੇ ਨੇ, ਪਰਮਾਤਮਾ ਦਾ ਰੂਪ ਹੋ ਜਾਂਦੇ ਨੇ, ਜਮ ਉਹਨਾਂ ਨੂੰ ਪ੍ਰਣਾਮ ਕਰਦੇ ਨੇ। ਸੁਖ ਆਨੰਦ ਛੇਤੀ ਘਰ ਜਾਈਏ, ਤੇ ਉਹ ਆਪਣੇ ਜਿਹੜਾ ਘਰ ਅਸਲੀ ਘਰ ਹੈ ਪਰਮਾਤਮਾ ਦਾ ਘਰ, ਉਹਦੇ ਵਿੱਚ ਆਤਮਿਕ ਆਨੰਦ ਤੇ ਸੁੱਖਾਂ ਦੇ ਨਾਲ ਉਹ ਉਸ ਘਰ ਵਿੱਚ ਜਾਂਦੇ ਨੇ। ਭਾਵ ਉਹਨਾਂ ਦੀ ਸਤਿਕਾਰ ਤੇ ਮਾਣ ਮਿਲਦਾ ਹੈ, ਚੜ੍ਹਦੀ ਕਲਾ ਤੇ ਆਨੰਦ ਵਿੱਚ ਰਹਿ ਕੇ। ਭਾਵ ਪਰਮਾਤਮਾ ਨਾਲ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਕੋ ਸਤਿਗੁਰ ਨਾਲ ਉਹਨਾਂ ਦਾ ਮਿਲਾਪ ਹੋ ਜਾਂਦਾ ਹੈ, ਉਹਨਾਂ ਦੇ ਹਿਰਦਾ ਖਿੜਿਆ ਰਹਿੰਦਾ ਹੈ ਕਮਲ ਦੇ ਫੁੱਲ ਦੀ ਤਰ੍ਹਾਂ। ਉਹ ਆਨੰਦ ਵਿੱਚ ਰਹਿ ਕੇ ਪਰਮਾਤਮਾ ਨੂੰ ਪਾਉਂਦੇ ਨੇ। ਦੂਸਰਾ ਪਾਤਸ਼ਾਹ ਨੇ, ਪੰਜਵੇਂ ਪਾਤਸ਼ਾਹ ਨੇ ਦੇਵ ਗੰਧਾਰੀ ਰਾਗ ਵਿੱਚ ਸਾਨੂੰ ਸਮਝਾਇਆ ਹੈ, ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਵਿਧਾਤਾ। ਉਹ ਅਕਾਲ ਪੁਰਖ ਪਰਮਾਤਮਾ ਜੋ ਸਾਡਾ ਕਰਤਾ ਹੈ, ਸਾਰਿਆਂ ਨੂੰ ਸਿਰਜਣਹਾਰ ਹੈ, ਉਹਦਾ ਕੋਈ ਪੁੱਤਰ ਪੌਤਰ ਨਹੀਂ ਹੈ, ਪਰ ਉਹਨਾਂ ਦਾ ਸੰਤਾਂ ਦਾ, ਹਰੀ ਦੇ ਸੇਵਕਾਂ ਦਾ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪ, ਉਹਨਾਂ ਦਾ ਜਨਮ ਸਫਲ ਹੋ ਗਿਆ ਤੇ ਪਰਮਾਤਮਾ ਨੂੰ ਵੀ ਪੁੱਤਰਾਂ ਵਾਲਾ ਬਣਾਤਾ, ਕੋ ਸੰਤ ਉਹਨਾਂ ਦੇ ਪੁੱਤਰ ਨੇ। ਸਗਲ ਸਮੂਹ ਲੈ ਉਧਰੇ, ਨਾਨਕ ਪੂਰਨ ਬ੍ਰਹਮ ਪਛਾਤਾ।
ਜਿਨ੍ਹਾਂ ਨੇ ਉਹ ਅਕਾਲ ਪੁਰਖ ਪਰਮਾਤਮਾ, ਉਹ ਪੂਰਨ ਪ੍ਰਭੂ ਹਰ ਇੱਕ ਦੇ ਹਿਰਦੇ ਵਿੱਚ ਵਿਆਪਕ ਹੈ, ਹਰ ਥਾਂ ਵਿਆਪਕ ਹੈ, ਉਹਦੇ ਨਾਲ ਜਦੋਂ ਸਾਂਝ ਪਾ ਲਈ, ਮਿੱਤਰਤਾ ਪਾ ਲਈ, ਉਹਨੂੰ ਪਛਾਣ ਲਿਆ, ਫਿਰ ਉਹਨਾਂ ਦਾ ਸਾਰਿਆਂ ਦੇ ਜਿੰਨੇ ਸੰਗੀ ਸਾਥੀ ਸਨ, ਉਹਨਾਂ ਦਾ ਵੀ ਪਾਰ ਉਤਾਰਾ ਹੋ ਗਿਆ, ਉਹ ਵੀ ਪਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਗਏ। ਸੋ ਗੁਰੂ ਮਹਾਰਾਜ ਸਾਨੂੰ ਸੋਝੀ ਦਿੱਤੀ ਹੈ ਕਿ ਉਸ ਪਰਮਾਤਮਾ ਦਾ ਨਾਮ ਸਿਮਰੋ ਤੇ ਤਾਂ ਇਹ ਸਾਰੇ ਤੁਹਾਨੂੰ ਮਹਾਤਮ ਮਿਲ ਜਾਂਦੇ ਨੇ। ਉਹਦਾ ਮਹਾਤਮ ਦੱਸਿਆ ਨਾਮ ਸਿਮਰਨ ਦਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਨਾਮ ਦੀ ਦਾਤ ਸਾਡੀ ਝੋਲੀ 'ਚ ਪਾਉਣ ਤਾਂ ਕਿ ਸਾਡਾ ਵੀ ਜੀਵਨ ਸਫਲਾ ਹੋ ਸਕੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।